Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਕੌਣੀ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਬਾਈ ਪਿੰਦਰ ਦੇ ਘਰੋਂ ਵੀਡੀਓ ਆ। ਤਰੀਕ ਵੀਰੇ ਜਿਹੜੀ ਆ ਗਈ ਸੱਤ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਪੱਚੀ ਦੀ। ਘਰੇਲੂ ਜਮਾ ਪਸ਼ੂ ਪਾਲਕਾ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਦੂਸਰਾ ਸੂਆ ਝੋਟੀ ਬਾਈ ਨੇ ਸੇਲ ਕਰਨੀ ਆ। ਬੱਚਾ ਮੇਲ ਕਾਫ ਆ ਗਿਆ, ਮਾਲਕ ਤੋਂ ਸਾਰੀ ਡਿਟੇਲ ਲਵਾਂਗੇ। ਹਰਿਆਣੇ ਚੋਂ ਬਾਈ ਕਹਿੰਦਾ ਆਪਾਂ ਇਹ ਝੋਟੀ ਲੈ ਕੇ ਆਏ ਸੀ, ਪਹਿਲਣ ਨੇ ਆਪਣੇ ਕੋਲੇ ਤੇਰਾਂ ਚੌਦਾਂ ਕਿਲੋ ਮਾਲਕ ਕਹਿੰਦਾ ਦੁੱਧ ਪਾਇਆਗਾ। ਐਤਕੀ ਕੀ ਉਮੀਦ ਆ? ਤੇ ਜੇਰ ਜੇਰ ਬਾਈ ਪੈ ਗਈ ਹਨਾ?
ਪੈ ਗਈ ਹਾਂਜੀ।
ਜੇਰ ਪੈ ਗਈ। ਆਜੋ ਬਾਈ ਸਾਹਮਣੇ ਆਜੋ ਵੀਡੀਓ ਦੇ। ਹੋਰ ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਤਾਂ ਮੋਬਾਈਲ ਨੰਬਰ ਬੋਲ ਦਿਓ ਜੀ ਆਪਦਾ।
ਅਠਾਨਵੇਂ ਸੱਤ ਇੱਕੀ ਜ਼ੀਰੋ ਚੌਵੀ ਚੌਵੀ।
ਹਾਂਜੀ, ਵੀਡੀਓ ਦੇ ਉੱਪਰ ਬਾਈ ਦਾ ਨੰਬਰ ਚੱਲੀ ਜਾਂਦਾ। ਦੂਸਰਾ ਸੂਆ ਝੋਟੀ ਸੂਈ ਹੈ ਜੀ ਅੱਜ ਸਵੇਰੇ?
ਹਾਂਜੀ ਬਾਈ। ਅੱਜ ਸੁਬਾਹ ਹਾਂਜੀ।
ਜੇਰ ਪੈ ਗਈ ਵਧੀਆ ਸਾਫ ਆ, ਜੇਰ ਦੀ ਵਧੀਆ ਜਮਾ ਕਲੀਅਰ ਆ।
ਪੈ ਗਈ ਪੈ ਗਈ ਹਾਂਜੀ।
ਬਾਈ ਕਹਿੰਦਾ ਬੱਚਾ ਮੇਲ ਕਾਫ ਆ ਗਿਆ ਨਾ ਜੀ।
ਹਾਂਜੀ।
ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਬਾਈ ਤੁਹਾਡੇ ਕੋਲੇ ਨੇ?
ਇਹਨੇ ਚੌਦਾਂ ਕਿਲੋ ਦਿੱਤਾ ਪੂਰਾ ਜੀ।
ਜਮਾ ਖੁੱਲਾ ਚੌਦਾਂ ਕਿਲੋ।
ਹਾਂਜੀ ਚੌਦਾਂ।
ਐਤਕੀ ਕੀ ਉਮੀਦ ਰੱਖਦੇ ਹੋ ਜੀ ਤੋਂ ਫਿਰ?
ਪੈਸੇ ਕਿ ਪਾਊਗੇ ਸੋਲਾਂ ਸਤਾਰਾਂ ਕੋਈ।
ਸੋਲਾਂ ਸਤਾਰਾਂ ਪਾ ਦੂਗੀ?
ਹਾਂਜੀ ਹਾਂਜੀ।
ਸੋਲਾਂ ਸਤਾਰਾਂ ਕਿਲੋ ਬਾਈ ਕਹਿੰਦਾ ਦੁੱਧ ਪਾ ਦੂ ਝੋਟੀ ਐਤਕੀ। ਤੇ ਬਾਕੀ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਨੂੰ ਸਾਹਮਣੇ ਤੋਰ ਲਓ, ਕੋਈ ਗੱਲ ਨਹੀਂ। ਬਾਕੀ ਤੁਹਾਨੂੰ ਆਹ ਦੇਖੋ ਵੀਰੇ, ਤੋਰ ਕੇ ਸਾਰਾ ਲੇਵਾ ਆਰਡਰ। ਹਾਂ, ਮੋੜ ਲਓ ਜੀ, ਮੋੜ ਲਓ, ਕੋਈ ਗੱਲ ਨਹੀਂ। ਮੋੜ ਲੈ ਪਰੇ ਦੀ, ਮੋੜ ਲੈ, ਚੱਲ ਕੋਈ ਨਹੀਂ, ਮੋੜ ਲੈ, ਮੋੜ ਲੈ, ਕੋਈ ਗੱਲ ਨਹੀਂ। ਹੌਲੀ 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 ਦੋਨੇ ਕਵਰ ਹੋ ਗਈ। ਬਾਈ ਰੁਪਿੰਦਰ, ਮੁੱਲ ਕੀ ਕਰਦੇ ਹੋ ਉਹਦਾ ਜਾਇਜ਼?
ਇੱਕ ਲੱਖ ਨੱਬੇ ਹਜ਼ਾਰ ਰੁਪਏ।
ਇੱਕ ਲੱਖ ਨੱਬੇ। ਕੋਈ ਛੋਟ ਛੱਪਾ ਮੌਕੇ ਤੇ?
ਨੱਬੇ ਹਜ਼ਾਰ। ਮਾਨ ਤਾਨ ਕਰ ਦਾਂਗੇ।
ਜਿਹੜੇ ਭਰਾ ਨਾਲ ਬਾਈ ਕਹਿੰਦਾ ਸੌਦਾ ਰਲਦਾ ਉਹ ਮੌਕੇ ਤੇ ਹੋ ਜੀ। ਦੋਸਤੋ, ਇੱਕ ਲੱਖ ਨੱਬੇ ਹਜ਼ਾਰ ਇਹਦਾ ਮੁੱਲ ਆ ਗਿਆ। ਸੂਆ ਦੂਸਰਾ, ਦੁੱਧ ਬਾਈ ਕਹਿੰਦਾ ਸਾਨੂੰ ਉਮੀਦ ਹੈਗੀ ਆ ਵੀ ਸੋਲਾਂ ਸਤਾਰਾਂ ਕਿਲੋ ਐਤਕੀ ਦੁੱਧ ਝੋਟੀ ਪਾ ਦੂਗੀ। ਬਾਕੀ ਥਣਾ ਲੇਵੇ ਦੀ ਜਮਾ ਤੁਹਾਨੂੰ ਚੈੱਕ ਕਰਾਤੀ ਆਪਾਂ। ਬੱਚਾ ਮੇਲ ਕਾਫ। ਚਲੋ ਆ ਦੇਖੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਬਾਈਆਂ।